ਮੇਰਾ ਨਾਮ ਦਇਆਨੰਦ ਹੈ ਜੀ।
ਅੱਛਾ, ਕਿੱਥੇ ਤੁਹਾਡੀ ਸ਼ੋਪ ਹੈਗੀ ਹੈ?
ਸ਼ੋਪ ਆਪਣੀ ਸਮਰਾਲਾ ਰੋਡ ਤੇ ਹੈ ਜੀ, PNB ਦੇ ਸਾਹਮਣੇ।
ਰਾਤ ਤੁਹਾਡੀ ਦੁਕਾਨ ਤੇ ਕੋਈ ਲੜਾਈ ਝਗੜਾ ਹੋਇਆ ਸੀ, ਕੀ ਲੜਾਈ ਹੋਈ ਸੀ?
ਹਾਂਜੀ, ਕੁਝ ਖਾ ਪੀ ਕੇ ਬੰਦੇ ਆਏ ਸੀਗੇ, ਦਾਰੂ ਡਰਿੰਕ ਕੀਤੀ ਸੀ ਉਹਨਾਂ ਨੇ, ਤੇ ਮੇਰੇ ਕੋਲ ਉਹਨਾਂ ਨੇ ਪਾਣੀ ਪੂਣੀ ਮੰਗਿਆ, ਮੈਂ ਪਾਣੀ ਦੇ ਦਿੱਤਾ। ਮੈਂ ਪੈਸੇ ਮੰਗੇ, ਕਹਿੰਦੇ ਸਕੈਨਰ ਕਰਨਾ। ਮੈਂ ਕਿਹਾ ਸਕੈਨਰ ਠੀਕ ਨਹੀਂ ਹੈਗਾ, ਸਰਵੇ ਡਾਊਨ ਹੈ, ਚੱਲਦਾ ਨਹੀਂ ਪਿਆ, ਵੀ ਤੁਸੀਂ ਕੈਸ਼ ਦੇ ਦਿਓ। ਕਹਿੰਦੇ ਕੈਸ਼ ਹੈ ਨਹੀਂ। ਮੈਂ ਕਿਹਾ ਫਿਰ ਭਾਈ ਸਮਾਨ ਰਹਿਣ ਦਿਓ। ਕਹਿੰਦੇ ਸਮਾਨ ਅਸੀਂ ਲੈ ਕੇ ਹੀ ਜਾਣਾ। ਕਹਿੰਦੇ ਜੋ ਕਰਨਾ ਹੀ ਕਰ ਲੈ, ਸਮਾਨ ਲੈ ਕੇ ਚੱਲੇ ਹਾਂ ਅਸੀਂ। ਕਹਿੰਦੇ ਜੋ ਗਲਮ ਗਲੀ ਹੋ ਗਏ, ਮੈਨੂੰ ਗਾਲਾਂ ਕੱਢਣ ਲੱਗ ਗਏ ਨਾਲ, ਤੇ ਮੈਨੂੰ ਫਿਰ ਉਹਨੇ ਬੋਤਲ ਬੋਤਲ ਚੁੱਕ ਕੇ ਮਾਰੀ, ਧੱਕਾ ਧੁੱਕਾ ਮਾਰਿਆ। ਇੰਨੇ ਨੂੰ ਸਾਡਾ ਸਟਾਫ ਗਰਮ ਹੋ ਗਿਆ, ਬਸ ਉਹ ਇੰਨੇ 'ਚ ਹੱਥੋਂ ਹੱਥੀ ਹੋ ਗਏ, ਹੋਰ ਕੋਈ ਐਸੀ।
ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਆ ਕੇ ਤਾਂ
ਚਾਰ ਪੰਜ ਬੰਦੇ ਉਹ ਸੀਗੇ, ਦੋ ਕੁ ਸਿਆਣੀ ਉਮਰ ਦੇ ਹੈਗੇ ਸੀ ਨਾਲ।
ਕੀ ਲੱਗਦਾ ਵੀ ਕੀ ਮਨਸ਼ਾ ਕੀ ਸੀ ਉਹਨਾਂ ਦੀ, ਮਤਲਬ ਲੜਾਈ ਝਗੜਾ ਹੀ ਕਰਨਾ ਜਾਂ ਦਾਰੂ ਦੇ ਨਸ਼ੇ ਵਿੱਚ ਇਹ ਸਾਰਾ ਕੁਝ ਹੋਇਆ?
ਦਾਰੂ ਦੇ ਨਸ਼ੇ ਵਿੱਚ ਸੀਗੇ ਜੀ, ਹੋਰ ਤਾਂ ਕੋਈ ਐਸੀ ਗੱਲ ਨਹੀਂ। ਦਾਰੂ ਦੇ ਨਸ਼ੇ ਵਿੱਚ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਮੈਂ ਕੀ ਕਰਦੇ ਪਏ ਕੀ ਨਹੀਂ ਕਰਦੇ।
ਤੇ ਇਸ ਦੌਰਾਨ ਲੜਾਈ ਝਗੜਾ, ਹੱਥੋਂ ਪਾਈ, ਕੋਈ ਸੱਟ ਚੋਟ ਲੱਗੀ ਤੁਹਾਡੇ?
ਹੱਥੋਂ ਸੱਟ ਤਾਂ ਨਹੀਂ ਲੱਗੀ, ਹੱਥੋਂ ਹੱਥੀ ਚੰਗੀ ਤਰ੍ਹਾਂ ਹੋਏ ਨੇ, ਸਾਰਾ ਦੁਕਾਨ ਦਾ ਸਮਾਨ ਸਮੂਨ ਖਲੇਰਤਾ।
ਤੇ ਤੁਸੀਂ ਕੰਪਲੇਂਟ ਦਿੱਤੀ ਵੀ ਨਾਲ ਲੱਗਦੇ ਥਾਣਾ, ਕਿਹੜਾ ਥਾਣਾ ਲੱਗਦਾ?
ਆਪਣੇ ਸ਼ਿੰਗਾਰ ਚੌਂਕੀ ਲੱਗਦੀ ਹੈ ਜੀ, ਉੱਥੇ ਕੰਪਲੀਟ ਕਰਤੀ ਅਸੀਂ।
ਤੇ ਕੋਈ ਕਾਰਵਾਈ ਕੀਤੀ ਹੋਈ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਹੁਣ ਸਵੇਰੇ ਹੋਏਗੀ ਜੀ, ਕਹਿੰਦੇ ਸਵੇਰੇ ਕਰਾਂਗੇ, ਹੁਣ ਦੇਖੋ ਕਿੰਨੇ ਵਜੇ ਕਰਦੇ।
ਟੋਟਲ ਕਿੰਨੇ ਬੰਦੇ ਸੀ ਹਮਲਾ ਕਰਨ ਵਾਲੇ?
ਟੋਟਲ ਚਾਰ ਪੰਜ ਤੇ ਸੀਗੇ ਜਿਹੜੇ ਕੁੱਟਣ ਵਾਲੇ ਸੀਗੇ ਸਾਨੂੰ, ਤੇ ਬਾਕੀ ਦੋ ਕੁ ਸਿਆਣੀ ਉਮਰ ਦੇ ਸੀਗੇ।
ਕਿਸੇ ਤਰ੍ਹਾਂ ਦੀ ਕੋਈ ਲੁੱਟ ਵਗੈਰਾ?
ਇੱਕ ਸਿਆਣੀ ਉਮਰ ਦਾ ਸੀਗਾ ਜਿਹਨੇ ਤਿੰਨ ਚਾਰ ਇਹਨੂੰ ਮਾਰੀਆਂ ਨੇ ਸਾਡੀ ਲੇਬਰ ਬੰਦੇ ਨੂੰ।
ਤੇ ਕਿਸੇ ਤਰ੍ਹਾਂ ਦੀ ਕੋਈ ਲੁੱਟ ਵਗੈਰਾ ਤਾਂ ਨਹੀਂ ਹੋਈ ਦੁਕਾਨ ਤੇ?
ਲੁੱਟ ਖੋਹ ਤਾਂ ਨਹੀਂ ਹੋਈ ਜੀ, ਸਮਾਨ ਸਾਰਾ ਖਿਲਰ ਗਿਆ ਸਾਡਾ, ਬਾਕੀ ਜੋ ਦੁਕਾਨਦਾਰੀ ਉਹ ਖਰਾਬ ਹੋਈ ਤਾਂ ਮੁੱਕਣ ਲੱਗ ਗਈ।
ਕੀ ਮੰਗ ਕੀ ਕਰਦੇ?
ਹਾਂਜੀ।
ਮੰਗ ਕੀ ਕਰਦੇ ਹੋ ਵੀ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰੇ ਹੈ?
ਉਹ ਅਸੀਂ ਕੀ ਕਹਿੰਦੇ ਹਾਂ ਜੀ, ਅਸੀਂ ਕਹਿੰਦੇ ਬਸ ਇਹਨਾਂ ਨੂੰ ਸਮਝਾਇਆ ਜਾਵੇ ਵੀ ਅੱਗੇ ਨੂੰ ਦੁਕਾਨਦਾਰੀ ਸਾਡੀ, ਅਸੀਂ ਤਾਂ ਸ਼ਰੀਫ ਬੰਦੇ ਹਾਂ, ਆਪਣੀ ਦੁਕਾਨਦਾਰੀ ਕਰਨੀ, ਹੋਰ ਸਾਡੀ ਕੀ ਇੱਛਾ ਹੋਣੀ।
ਪਰ ਇਸ ਤਰ੍ਹਾਂ ਨਹੀਂ ਲੱਗਦਾ ਵੀ ਦੁਕਾਨਦਾਰ ਸੇਫ ਨਹੀਂ ਹੈਗੇ ਲੁਧਿਆਣਾ ਸ਼ਹਿਰ ਦੇ ਵਿੱਚ?
ਦੁਕਾਨਦਾਰ ਬਿਲਕੁਲ ਸੇਫ ਨਹੀਂ ਹੈਗੇ ਜੀ। ਰਾਤ ਨੂੰ ਰੋਜ਼ ਦਾਰੂ ਇੱਥੇ ਪੀਂਦੇ ਨੇ, ਕੋਈ ਕਿੱਥੇ ਖੜ ਕੇ ਪੀਂਦਾ, ਕੋਈ ਕਿੱਥੇ ਖੜ ਕੇ ਪੀਂਦਾ, ਇਹ ਨਹੀਂ ਪਤਾ ਲੱਗਦਾ ਕਿਹੜੀ ਦੁਕਾਨ ਤੇ ਹਮਲਾ ਹੋ ਜਾਣਾ।
ਪੁਲਿਸ ਦੀ ਕੋਈ ਗਸ਼ਤ ਨਹੀਂ ਹੈਗੀ ਇੱਥੇ?
ਪੁਲਿਸ ਦੀ ਰਾਤ ਨੂੰ ਕੋਈ ਗਸ਼ਤ ਨਹੀਂ ਹੈ। ਅਸੀਂ ਕਹਿੰਦੇ ਪੁਲਿਸ ਦੀ ਗਸ਼ਤ ਚਾਹੀਦੀ ਹੈ, ਇੱਕ ਅੱਧਾ ਗੇੜਾ ਰੋਜ਼ ਉਹਨਾਂ ਨੂੰ ਮਾਰਨਾ ਚਾਹੀਦਾ ਵਾ,
ਤਾਂ ਕਿ ਇੱਦਾਂ ਦੀ ਕੋਈ ਘਟਨਾ ਨਾ ਹੋਵੇ।
ਹਾਂ, ਤਾਂ ਕਿ ਇੱਦਾਂ ਦੀ ਕੋਈ ਘਟਨਾ ਅੱਗੇ ਨੂੰ ਨਾ ਵਾਪਰੇ। ਮੇਰੀ ਇਹੀ ਬੇਨਤੀ ਹੈ ਜੀ ਸਾਰਿਆਂ ਅੱਗੇ।
ਤੁਸੀਂ ਦੇਖ ਰਹੇ ਹੋ Star News Punjabi.